ਇਹਦਾ ਕਾਰਨ ਇਹ ਤੁਹਾਨੂੰ ਪਤਾ ਹੈ ਵੀ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਨੇ ਜੋ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਅਪਮਾਨਜਨਕ ਸ਼ਬਦ ਦੀ ਵਰਤੋਂ ਕੀਤੀ ਹੈ। ਜਿਵੇਂ ਕਿ ਕਾਂਗਰਸ ਪਾਰਟੀ ਦੇ ਵੱਖ-ਵੱਖ ਪਾਰਟੀਆਂ ਨੇ ਪਾਰਲੀਮੈਂਟ ਵਿੱਚ ਲੰਮੇ ਚਿਰ ਸਮੇਂ ਤੋਂ ਮੰਗ ਕਰਦੇ ਆ ਰਹੇ ਸੀ, ਜਿਵੇਂ ਮਨੀਪੁਰ ਦੀ ਹਿੰਸਾ ਹੋਈ, ਹੋਰ ਕਈ ਥਾਈਂ ਘਟਨਾਵਾਂ ਹੋਈਆਂ, ਵੀ ਉਹ 'ਤੇ ਬਹਿਸ ਕਰਾਈ ਜਾਵੇ, ਤਾਂ ਸਰਕਾਰ ਨੇ ਉਹ ਗੱਲ ਨੂੰ ਮੰਨਿਆ ਨਹੀਂ ਤੇ ਫਿਰ ਮੰਗ ਰੱਖੀ ਵੀ ਸੰਵਿਧਾਨ ਤੇ ਬਹਿਸ ਕਰਾਈ ਜਾਵੇ। ਤਾਂ ਮੰਗ ਤਾਂ ਮੰਨ ਲਈ ਸੰਵਿਧਾਨ ਤੇ ਬਹਿਸ ਕਰਾਉਣ ਦੀ, ਪਰ ਜਦੋਂ ਕਾਂਗਰਸ ਵਿੱਚ ਜਿਹੜੇ ਬਾਕੀ ਹੋਰ ਰਾਜਨੀਤਿਕ ਪਾਰਟੀਆਂ ਜਿਨ ਪਾਰਲੀਮੈਂਟ ਦੇ ਵਿੱਚ ਬੈਠੀਆਂ, ਜਦੋਂ ਉਹਨਾਂ ਨੇ ਕਿਹਾ ਵੀ ਸੰਵਿਧਾਨ ਦੀ ਗੱਲ ਕੀਤੀ, ਤਾਂ ਕਿਹਾ ਵੀ ਜਿਹੜਾ ਹੈਗਾ ਵੀ ਡਾਕਟਰ ਭੀਮ ਰਾਓ ਅੰਬੇਦਕਰ ਜਿਸ ਤਰ੍ਹਾਂ ਉਹ ਸ਼ਾਂਤੀ, ਇਮਾਨਦਾਰੀ ਤੇ ਚੱਲਣ ਦਾ ਜੋ ਉਹਨਾਂ ਨੇ ਮਾਰਗਦਰਸ਼ਨ ਸਾਡੇ ਲਈ ਬਣਾਇਆ ਸੀ, ਤਾਂ ਜਦੋਂ ਉਹ ਬਾਰ-ਬਾਰ ਗੱਲ ਕੀਤਾ ਤਾਂ ਜਿਹੜਾ ਤੁਹਾਨੂੰ ਪਤਾ ਹੈ ਅਮਿਤ ਸ਼ਾਹ ਜੀ ਨੇ ਕਿਹਾ ਵੀ ਇਹ ਜਿੰਨੇ ਵਾਰ ਤੁਸੀਂ ਵੀ ਡਾਕਟਰ ਅੰਬੇਦਕਰ ਦਾ ਤੁਸੀਂ ਨਾਂ ਲੈ, ਜੇ ਇੰਨੇ ਵਾਰੀ ਅਸੀਂ ਭਗਵਾਨ ਦਾ ਨਾਂ ਲੈ ਲੈਂਦੇ ਤਾਂ ਅਸੀਂ ਭਗਵਾਨ ਨੂੰ ਪਾ ਲੈਂਦੇ। ਤਾਂ ਉਹਨਾਂ ਦਾ ਨਿਰਾਦਰ ਕੀਤਾ ਡਾਕਟਰ ਅੰਬੇਦਕਰ ਜੀ ਦਾ। ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਅੱਜ ਅਸੀਂ ਬੈਠੇ ਹਾਂ, ਜੇ ਕੋਈ ਬੰਦਾ ਚਾਹੇ ਐਮਪੀ ਚੁਣ ਕੇ ਜਾਂਦਾ, ਚਾਹੇ ਅਸੀਂ ਕੋਈ ਐਮਐਲਏ ਚੁਣ ਕੇ ਜਾਂਦਾ, ਤਾਂ ਜੋ ਡਾਕਟਰ ਭੀਮ ਰਾਓ ਅੰਬੇਦਕਰ ਨੇ ਸੰਵਿਧਾਨ ਲਿਖਿਆ, ਜੋ ਸਾਨੂੰ ਉਹਨਾਂ ਨੇ ਸਿਸਟਮ ਬਣਾ ਕੇ ਦਿੱਤਾ ਸੀ, ਅੱਜ ਉਹਦੀ ਬਦੌਲਤ ਜਿਹੜਾ ਹੀ ਅੱਜ ਅਸੀਂ ਉੱਥੇ ਉਹ ਪਾਰਲੀਮੈਂਟ ਜਾਂ ਅਸੈਂਬਲੀ ਦੇ ਵਿੱਚ ਬੈਠੇ ਹਾਂ। ਤਾਂ ਇਹਨਾਂ ਨੇ ਉਹ ਜਿਹੜੀ ਉਹਦੀ ਇੱਕ ਹੋਰ ਸ਼ਬਦਾਂ ਦੇ ਵਿੱਚ ਅਸੀਂ ਨਿੰਦਾ ਕਰਦੇ ਜਿਹੜੀ ਉਹਨਾਂ ਨੇ ਕੀਤੀ ਹੈ। ਤੇ ਔਰ ਨਾਲ ਹੀ ਜਿਹੜੀ ਬਜਾਏ ਇਸ ਗੱਲ ਦੇ ਵੀ ਉਹ ਮਾਫੀ ਮੰਗਦੇ ਜਾਂ ਉਹਨਾਂ ਦੀ ਗਲਤੀ ਲਈ ਜਿਹੜੇ ਪ੍ਰਧਾਨ ਮੰਤਰੀ ਉਹਨਾਂ ਨੂੰ ਕੁਝ ਕਹਿਣ ਦੀ ਬਜਾਏ ਉਲਟਾ ਉਹਨਾਂ ਦਾ ਪੱਖ ਪੂਰ ਰਹੇ ਆ। ਉਸ ਗੱਲ ਨੂੰ ਪਾਸੇ ਰੱਖ ਕੇ ਜਿਹੜਾ ਵਿਰੋਧੀ ਧਿਰ ਦੇ ਜਿਹੜੇ ਉੱਥੇ ਆਗੂ ਸੀ, ਉਹਨਾਂ ਨੇ ਉੱਥੇ ਧੱਕਾ ਮੁੱਕੀ ਵੀ ਕੀਤੀ ਜੋ ਪ੍ਰੋਟੈਸਟ ਕਰ ਰਹੇ ਸੀ ਇਹਦੇ ਖਿਲਾਫ। ਈਵਨ ਕਿ ਜਿਹੜੇ ਸਾਡੇ ਪਾਰਟੀ ਦੇ ਜਿਹੜੇ ਆਗੂ ਨੇ ਮੱਲਿਕਾਰਜੁਨ ਖੜਗੇ ਜੀ, ਉਹਨਾਂ ਨੂੰ ਧੱਕਾ ਮਾਰ ਕੇ ਥੱਲੇ ਵੀ ਸੁੱਟਿਆ ਗਿਆ।
ਪਿਛਲੇ ਸਮੇਂ 'ਚ ਵੀ ਜੀ ਭਾਜਪਾ ਵੱਲੋਂ ਸੰਵਿਧਾਨ ਨੂੰ ਤੋੜਨ ਮਰੋੜਨ ਦੀਆਂ, ਬਦਲਣ ਦੀਆਂ ਜਿਹੜੀਆਂ ਚਾਲਾਂ ਚੱਲੀਆਂ ਜਾਂਦੀਆਂ ਸੀਗੀਆਂ, ਉਸ ਦੇ ਵਿਰੋਧ ਦੇ ਵਿੱਚ ਵੀ ਜਿਹੜਾ ਦਿੱਲੀ ਦੇ ਲੈ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਪ੍ਰੋਟੈਸਟ ਹੋਏ, ਤੁਹਾਡਾ ਇਸ ਤੋਂ ਅਗਲਾ ਕਦਮ ਕੀ ਹੋਏਗਾ?
ਦੇਖੋ, ਅਸੀਂ ਕੱਲ੍ਹ ਨੂੰ ਅਸੀਂ ਵੀ ਇਹਦੇ ਖਿਲਾਫ ਜਿਹੜਾ ਰੋਸ ਮਾਰਚ ਕਰ ਰਹੇ ਹਾਂ। ਅਸੀਂ ਆਪਣਾ ਜਿਹੜਾ ਮੈਮੋਰੰਡਮ ਦੇਵਾਂਗੇ, ਉਹਨਾਂ ਤੋਂ ਅਸਤੀਫੇ ਦੀ ਮੰਗ ਕਰਾਂਗੇ ਰਾਸ਼ਟਰਪਤੀ ਤੋਂ ਵੀ ਇਹਨਾਂ ਨੂੰ ਜੇ ਨਹੀਂ ਅਸਤੀਫਾ ਦਿੱਤਾ, ਇਹਨਾਂ ਨੂੰ ਬਰਖਾਸਤ ਕੀਤਾ ਜਾਵੇ। ਜੋ ਲੋਕ ਜਿਹੜੇ ਸਮਾਜ ਵਿੱਚ ਜ਼ਹਿਰ ਫੈਲਾਉਂਦੇ ਨੇ, ਜਿਨ੍ਹਾਂ ਆਗੂਆਂ ਜਿਹੜੇ ਜਾਂ ਡਾਕਟਰ ਅੰਬੇਦਕਰ ਵਰਗੇ ਜਿਹੜੇ ਜਿਨ੍ਹਾਂ ਨੇ ਸੰਵਿਧਾਨ ਦੇ ਰਚਨਹਾਰ ਨੇ, ਉਹਨਾਂ ਬਾਰੇ ਜਿਹੜੇ ਮਤਲਬ ਮਾੜੀਆਂ ਟਿੱਪਣੀਆਂ ਕਰਦੇ ਨੇ, ਉਹਨਾਂ ਨੂੰ ਅਸੀਂ ਮਤਲਬ ਜਿਹੜੀ ਕਹਿੰਦੇ ਬਣਦੀ ਸਜ਼ਾ ਦਿੱਤੀ ਜਾਵੇ।
ਉਹਨਾਂ ਦੀ ਇਸ ਟਿੱਪਣੀਆਂ ਦੇ ਨਾਲ ਤੁਹਾਨੂੰ ਲੱਗਦਾ ਹੋਗਾ ਕਿ ਜਿਹੜੇ ਆਪ ਐਸਸੀ ਵਰਗ ਨਾਲ ਜੁੜੇ ਜਾਂ ਦੱਬੇ ਕੁਚਲੇ ਲੋਕ ਨੇ, ਉਹਨਾਂ ਤੱਕ ਇਹ ਗੱਲ ਪਹੁੰਚਾਉਣ ਦੇ ਵਿੱਚ ਤੁਹਾਡਾ ਕਿੰਨਾ ਕੁ ਯੋਗਦਾਨ ਜਿਹੜਾ ਸਫਲ ਸੰਘਰਸ਼ ਰਹੇਗਾ?
ਦੇਖੋ, ਅੱਜ ਕੱਲ੍ਹ ਜਿਹੜੇ ਗੱਲ ਤਾਂ ਪਹੁੰਚੀ ਹੋਈ ਹੈ ਹਰ ਵਰਗ ਦੇ ਕੋਲ।
ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਰਾਹੀਂ, ਅੱਜ ਕੱਲ੍ਹ ਜਿਹੜਾ ਉਹ ਟੀਵੀ ਰਾਹੀਂ, ਅਖਬਾਰਾਂ ਰਾਹੀਂ ਜਿਹੜੀ ਇਹ ਗੱਲ ਤਾਂ, ਕਿਉਂਕਿ ਮੈਨੂੰ ਕਈ ਫੋਨ ਵੀ ਆਏ ਆ, ਕਈ ਜਿਹੜੇ ਇੱਥੋਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਵੀ ਇਹ ਬਹੁਤ ਗਲਤ ਹੋਇਆ, ਵੀ ਅਸੀਂ ਪ੍ਰੋਟੈਸਟ ਕਰ, ਤੁਸੀਂ ਸਾਡਾ ਸਾਥ ਦਿਓ। ਅਸੀਂ ਉਹਨਾਂ ਨੂੰ ਵੀ ਭਰੋਸਾ ਦਿੱਤਾ ਵੀ ਅਸੀਂ ਤੁਹਾਡੇ ਪ੍ਰੋਟੈਸਟ ਦੇ ਵਿੱਚ ਤੁਹਾਡੇ ਨਾਲ ਹਾਂ। ਜਿੰਨਾ ਤੱਕ ਉਹ ਇਸ ਗੱਲ ਦੀ ਮਾਫੀ ਨਹੀਂ ਮੰਗਦੇ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਤਾਂ ਜਿਹੜਾ ਸਾਡਾ ਸੰਘਰਸ਼ ਆ ਜਾਂ ਜਿਸ ਤਰ੍ਹਾਂ ਸਾਨੂੰ ਪਾਰਟੀ ਉੱਪਰੋਂ ਜੋ ਗਾਈਡਲਾਈਨ ਦਊਗੀ, ਉਹ ਸਾਡਾ ਜਿਹੜਾ ਸੰਘਰਸ਼ ਆ ਉਹ ਇਸ ਗੱਲ ਦੇ ਖਿਲਾਫ ਜਾਰੀ ਰਹੂਗਾ।
ਕਾਂਗਰਸ ਪਾਰਟੀ ਵੱਲੋਂ ਬਰਨਾਲਾ ਦੇ ਵਿੱਚ ਕਦੋਂ ਤੇ ਕਿੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕਦੋਂ ਕੀਤਾ ਜਾ ਰਿਹਾ ਹੈ?
ਅਸੀਂ ਕੱਲ੍ਹ ਨੂੰ ਇਹਦੇ ਖਿਲਾਫ ਰੋਸ ਮਾਰਚ ਕਰ ਰਹੇ ਹਾਂ ਜੀ, ਤੇ ਨਾਲ ਹੀ ਜਿਹੜਾ ਅਸੀਂ ਇੱਕ ਮੈਮੋਰੰਡਮ ਦੇਣ ਦਾ ਟਾਈਮ ਰੱਖਿਆ ਡੀਸੀ ਨੂੰ, ਜਿਹੜਾ ਰਾਸ਼ਟਰਪਤੀ ਨੂੰ, ਡਿਪਟੀ ਕਮਿਸ਼ਨਰ ਦੇ ਰਾਹੀਂ।
ਕਿੰਨੇ ਵਜੇ ਦਾ ਹੈਗਾ ਜੀ?
ਅਸੀਂ 9, 9:30 ਦਾ ਟਾਈਮ ਰੱਖਿਆ ਰੋਸ ਮਾਰਚ ਦਾ। ਨਾਲ ਹੀ ਰੋਸ ਮਾਰਚ ਖਤਮ ਹੁੰਦੇ ਨੇ ਡੀਸੀ ਨੂੰ ਅਸੀਂ ਮੈਮੋਰੰਡਮ ਦੇਵਾਂਗੇ। ਉਸ ਤੋਂ ਬਾਅਦ ਜਿਹੋ ਜਿਹਾ ਸਾਡੇ ਲਈ ਕੋਈ ਅਗਲਾ ਹੁਕਮ ਆਊਗਾ ਪਾਰਟੀ ਦਾ, ਉਹ ਅਸੀਂ ਉਵੇਂ।
ਰੋਸ ਮਾਰਚ ਕਿਹੜੀ ਜਗ੍ਹਾ ਤੋਂ ਸ਼ੁਰੂ ਕਰੋਗੇ ਸਰ?
ਰੋਸ ਮਾਰਚ ਅਸੀਂ ਜਿਹੜਾ ਹੈਗਾ, ਜਿਹੜਾ ਚੌਂਕ ਹੈ ਰੇਲਵੇ ਸਟੇਸ਼ਨ, ਨਹਿਰੂ ਚੌਂਕ ਕਹਿੰਦੇ ਜਿੱਥੇ ਜਿਹਨੂੰ, ਉੱਥੋਂ ਲੈ ਕੇ ਜਿਹੜਾ ਮੇਨ ਬਾਜ਼ਾਰ 'ਚ ਰੋਸ ਮਾਰਚ ਕਰਾਂਗੇ। ਤੇ ਜਾਂ ਕੋਈ ਜਥੇਬੰਦੀਆਂ ਸਾਡੇ ਤੱਕ ਪਹੁੰਚ ਕੀਤੀ ਆ ਤੇ ਜੇ ਅਸੀਂ ਉਹਨਾਂ ਨਾਲ ਵੀ ਕੋਈ ਰਲ ਕੇ ਵੀ ਜੇ ਉਹਨਾਂ ਨੇ ਕੋਈ ਰੂਪਰੇਖਾ ਹੋਰ ਬਣਾਈ ਤਾਂ ਅਸੀਂ ਮੌਕੇ ਤੇ ਉੱਦਾਂ ਦਾ ਪ੍ਰੋਗਰਾਮ ਇਹਦਾ ਚੇਂਜ ਵੀ ਕਰ ਸਕਦੇ ਹਾਂ।
ਕੋਈ ਹਾਈ ਕਮਾਂਡ ਦਾ ਲੀਡਰ ਪਹੁੰਚ ਰਿਹਾ ਸਰ ਬਰਨਾਲੇ ਕੱਲ੍ਹ ਦੇ ਪ੍ਰੋਟੈਸਟ 'ਤੇ ਬਰਨਾਲਾ ਦੇ?
ਹਰ ਜਿਹੜੇ ਉੱਥੋਂ ਦੇ ਜਿਹੜੇ ਜਿੱਥੇ ਜਿੱਥੇ ਵੀ ਹਰ ਆਗੂ ਆਪਣੇ ਆਪਣੇ ਹਲਕੇ 'ਚ, ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਪ੍ਰੋਟੈਸਟ ਕਰੇਗਾ।
ਇਹ ਸਰ ਪੰਜਾਬ ਭਰ ਦੇ ਵਿੱਚ ਹੈ ਪ੍ਰੋਟੈਸਟ ਕੱਲ੍ਹ?
ਇਹ ਪੂਰੇ ਇੰਡੀਆ ਦੇ ਵਿੱਚ।
ਇੰਡੀਆ ਦੇ ਵਿੱਚ।
ਜਿਹੜਾ ਕੱਲ੍ਹ ਅੰਬੇਦਕਰ ਸਾਹਿਬ ਤੇ ਉਹਨਾਂ ਨੂੰ ਮਤਲਬ ਸ਼ਬਦੀ ਨਿਰਾਦਰ ਕੀਤਾ ਗਿਆ, ਕਿ ਲੱਗਦਾ ਨਹੀਂ ਕਿਤੇ ਨਾ ਕਿਤੇ ਤਾਨਾਸ਼ਾਹੀ ਰਵੱਈਆ ਅਪਣਾਇਆ ਜਾ ਰਿਹਾ?
ਦੇਖੋ, ਉਹ ਤਾਂ ਹੈ ਹੀ, ਉਹ ਤਾਂ ਲਗਾਤਾਰ ਜਿਹੜਾ ਉਹ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੇ, ਚਾਹੇ ਉਹ ਐਮਐਲਏ ਨੂੰ ਖਰੀਦਣ ਦੀ ਗੱਲ ਹੋਵੇ, ਚਾਹੇ ਹਿੰਸਾ ਦੀ ਗੱਲ ਹੋਵੇ। ਤੇ ਇੱਕ ਪਾਸੇ ਤਾਂ ਉਹ ਸ਼ਾਂਤੀ ਦੀ ਗੱਲ ਕਰਦੇ, ਇੱਕ ਪਾਸੇ ਜਿਵੇਂ ਮਨੀਪੁਰ ਦੇ ਵਿੱਚ ਉੱਥੇ ਕਿਸ ਤਰ੍ਹਾਂ ਹਿੰਸਾ ਫੈਲਾਈ ਕੀਤਾ, ਅੱਜ ਤੱਕ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਤੇ ਕਾਂਗਰਸ ਪਾਰਟੀ ਨੇ ਹਮੇਸ਼ਾ ਉਹਨਾਂ ਲੋਕਾਂ ਦੀ ਲੜਾਈ ਲੜੀ ਹੈ। ਤੇ ਪਰ ਇਹਨਾਂ ਨੇ ਜਿਹੜੇ ਉਹਦੇ ਉੱਤੇ ਕੋਈ ਬਹਿਸ ਕਰਾਉਣ ਦੀ ਬਜਾਏ ਜਾਂ ਸੰਵਿਧਾਨ ਦੇ ਉੱਤੇ ਕੋਈ ਪ੍ਰੋਪਰ ਚਰਚਾ ਕਰਾਉਣ ਦੀ ਬਜਾਏ ਜਿਹੜੀ ਆ ਉਲਟਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਜਿਹੜਾ ਦਾ ਨਿਰਾਦਰ ਕੀਤਾ ਪਾਰਲੀਮੈਂਟ ਦੇ ਵਿੱਚ।
ਬਹੁਜਨ ਸਮਾਜ ਪਾਰਟੀ ਨੂੰ ਨਾਲ ਲੈ ਕੇ ਚੱਲੋ?
ਦੇਖੋ, ਜਿਹੜਾ ਸਾਡਾ ਮੇਰਾ ਪ੍ਰੋਟੈਸਟ ਹੈ, ਉਹ ਸਾਡਾ ਆਪਣੇ ਸਾਡੀ ਪਾਰਟੀ ਦਾ ਹੈ। ਜੇ ਸਾਡੇ ਨਾਲ ਕੋਈ ਇਸ ਪ੍ਰੋਟੈਸਟ ਦੇ ਵਿੱਚ, ਕਿਉਂਕਿ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਭ ਦੇ ਸਾਂਝੇ ਸੀ, ਜੇ ਕੋਈ ਸਾਡੇ ਨਾਲ ਸ਼ਾਮਲ ਹੋਣਾ ਚਾਹੁੰਦਾ ਜਾਂ ਸਾਡੇ ਨਾਲ ਹੋ ਕੇ ਪਹੁੰਚ ਕਰਨਗੇ ਤਾਂ ਸਾਨੂੰ ਇਸ ਗੱਲ ਤੋਂ ਇਕੱਠੇ ਹੋਣ 'ਚ ਕੋਈ ਗੁਰੇਜ਼ ਨਹੀਂ। ਜਿਸ ਤਰ੍ਹਾਂ ਹੋਰ ਜਿਹੜੀਆਂ ਕੋਈ ਇੰਪਲਾਈ ਜਥੇਬੰਦੀਆਂ ਨੇ ਜਾਂ ਮਿਊਨਿਸਪੈਲਿਟੀ ਦੇ ਵਿੱਚ ਜੋ ਕਰਮਚਾਰੀ ਕੋਈ ਬਹੁਤ ਸਾਰੇ ਕੰਮ ਕਰਦੇ ਨੇ, ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਹੈ ਤੇ ਉਹ ਵੀ ਜੇ ਸਾਡੇ ਨਾਲ ਆਉਣ ਜਾਂ ਸਾਨੂੰ ਉਹ ਬੁਲਾਉਣਗੇ ਤਾਂ ਅਸੀਂ ਰਲ ਕੇ ਸੰਘਰਸ਼ ਕਰਨ 'ਚ ਮੈਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ।
ਤੁਹਾਡੀ ਕੀ ਮੰਗ ਹੈ ਜੀ ਵੀ ਅਮਿਤ ਸ਼ਾਹ ਨੂੰ ਪਾਰਟੀ ਚੋਂ ਕੱਢਿਆ?
ਅਮਿਤ ਸ਼ਾਹ ਨੂੰ ਪਾਰਟੀ ਤਾਂ ਚਲੋ ਉਹਨਾਂ ਦੀ ਹੈ, ਪਾਰਟੀ ਤਾਂ ਨਹੀਂ ਕਹਿਣਾ, ਉਹਨਾਂ ਨੂੰ ਅਸਤੀਫਾ ਲਿਆ ਜਾਵੇ ਉਹਨਾਂ ਤੋਂ, ਤੇ ਜੇ ਨਹੀਂ ਅਸਤੀਫਾ ਦਿੱਤਾ ਉਹਨਾਂ ਨੂੰ ਜਾਂ ਬਰਖਾਸਤ ਕਰਨ ਰਾਸ਼ਟਰਪਤੀ ਉਹਨਾਂ ਨੂੰ।
ਗੱਲ ਕਰੀਏ ਕਿ ਕੁਝ ਦਿਨ